ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ। ਵੇਖੋ ਚਾਰ ਪੰਜ ਝੋਟੀਆਂ ਲੈ ਕੇ ਆਂਦੀਆਂ, ਹੀਰੇ ਕੱਢ ਕੇ ਲਿਆਂਦੇ ਬਾਈ ਉਹਨਾਂ ਨੇ। ਤੇ ਗੁਰਸਿੰਦਰ ਜੀ ਨੇ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ, ਹੋਰ ਸੁਣਾਓ?
ਬਸ ਕਿਰਪਾ ਬਾਈ ਜੀ, ਬੜੀ ਕਿਰਪਾ ਸਤਿਗੁਰ ਦੀ।
ਕਿਰਪਾ ਹੀ ਚਾਹੀਦੀ।
ਹਾਂ, ਬਾਕੀ Sandeep dairy farm ਵੇਖਣ ਵਾਲਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਤੇ ਆਸ ਕਰਦੇ ਆ ਵੀ ਸਾਰੇ ਹੀ ਖੁਸ਼ ਹੋਣਗੇ, ਕਿਉਂਕਿ ਸੰਦੀਪ ਇਹ ਜ਼ਿੰਦਗੀ ਜਿਹੜੀ ਹੈ ਨਾ ਬੜੀ ਛੋਟੀ ਆ, ਇਹਨੂੰ ਜੀਣਾ ਚਾਹੀਦਾ, ਕੱਟਣਾ ਨਹੀਂ ਚਾਹੀਦਾ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਵੀ ਇੱਕ ਬੰਦਾ ਹੁੰਦਾ ਨਾ ਜੀ ਕੇ ਜਾਂਦਾ, ਇੱਕ ਕੱਟ ਕੇ ਤੁਰ ਜਾਂਦਾ।
ਹਾਂ ਸਹੀ ਗੱਲ ਹੈ। ਹਾਂਜੀ, ਕੱਟ ਕੇ ਦੋ, ਬਿਲਕੁਲ
ਤੇ ਇੱਦਾਂ ਵਾ ਵੀ ਇਹਨੂੰ ਖੁਸ਼ ਰਹੋ ਤੇ ਕਿਸੇ ਦਾ ਮਾੜਾ ਨਾ ਕਰੋ, ਤੇ ਜਿੰਨਾ ਹੋ ਸਕਦਾ ਇਹ ਕਈ ਨਾ ਅਰਦਾਸ ਮਨ ਚ ਕਰਦੇ ਆ, ਯਾਰ ਉਹ ਫਲਾਣੇ ਦਾ ਰਹੇ ਕੁੱਖ ਨਾ, ਤੁਸੀਂ ਵੇਖਦੇ ਹੋ ਨਾ, ਉਹਦੇ ਵਿੱਚ ਕੋਈ ਅਸਰ ਨਹੀਂ ਹੈਗਾ, ਠੀਕ ਹੈ ਨਾ, ਉਹ ਆਪਣੇ ਉੱਤੇ ਆਣ ਕੇ ਵੱਜਦੀਆਂ ਨੇ।
ਬਿਲਕੁਲ ਜੀ। ਉਹ ਤਾਂ ਫਿਰ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ।
ਤੇ ਗੱਲ ਇੱਦਾਂ ਵਾ ਵੀ ਕਿਸੇ ਦਾ ਮਾੜਾ ਕਰੋ ਨਾ, ਆਪਣੀ ਚਾਲੇ ਤੁਰੇ ਜਾਓ ਤੇ ਪਰਮਾਤਮਾ ਅੰਗ ਸੰਗ ਰਹਿੰਦਾ, ਸਾਥ ਦਿੰਦਾ, ਠੀਕ ਹੈ ਨਾ ਗੱਲ।
ਬਸ ਬਸ ਬਿਲਕੁਲ ਬਿਲ- ਬਿਲਕੁਲ ਭਾਜੀ, ਬਿਲਕੁਲ।
ਤੇ ਬਾਕੀ ਇੱਦਾਂ ਹੀ ਆ, ਚੱਲੀ ਜਾਂਦਾ ਵਾ।
ਤੇ ਮਾਂ ਆਈਏ ਕਿ ਤੁਹਾਡਾ ਮਾਂ ਹੀ ਪਹਿਲਾਂ ਵੇਖ ਜਾਂਦਾ ਰਿਹਾ।
ਉੱਦਣ ਵੀ ਇੱਦਾਂ ਹੀ ਹੋਇਆ, ਇਹ ਮਾਲ ਵੇਖ ਗਿਆ ਸੀ ਤੇ ਮੈਂ ਚਲੋ ਅੱਜ ਵੀ ਨਾ ਰੋਕ ਕੇ ਰੱਖਿਆ, ਸਵੇਰ ਦੇ ਦੋ ਤਿੰਨ ਘਰ ਮੋੜੇ ਆ, ਤੇ ਮੈਨੂੰ ਇਹ ਅੱਜ ਵੀਡੀਓ ਜ਼ਰੂਰ ਪਾਓ।
ਹਾਂਜੀ। ਹਾਂ,
ਆਹ ਝੋਟੀਆਂ ਮੈਂ ਸਵੇਰੇ ਬਣਾਈਆਂ, ਅੱਜ ਸਵੇਰੇ ਲਿਆ ਕੇ ਤਕਰੀਬਨ ਵੀ ਸੱਤ ਵਜੇ ਨਾਲ ਚਵਾਈ ਇਹਨਾਂ ਦੀ ਕੀਤੀ ਆ।
ਅੱਛਾ ਅੱਜ ਹੀ ਆਈ ਹੈ ਨਾ ਜੀ।
ਆਹ ਝੋਟੀਆਂ ਜਿਹੜੀ ਆਹ ਦੇਖੋ ਨਾਲ, ਤੇ ਮਾਲ ਉਹ ਦੋ ਝੋਟੀਆਂ ਜਿਹੜੀਆਂ ਪਰੇ ਜਿਹੜੀਆਂ ਨੇ, ਇਹ ਕੋਲ ਹੀ ਪਹਿਲਾਂ।
ਹੂੰ, ਹਾਂਜੀ। ਇਹ ਗੁਰਜਿੰਦਰ ਇੱਕ ਗੱਲ ਆ ਨਾ, ਜਿਹੜੀ ਮਾਲਵੇ ਦੇ ਹਰਿਆਣੇ ਝੋਟੇ ਨੇ ਦੂਰੋਂ ਦੱਸਦੇ ਕਿ ਵੀ ਉੱਥੇ ਉੱਥੇ ਹਨਾ ਫਰਕ ਹੈ ਕਿ ਨਹੀਂ?
ਹਾਂ, ਫਰਕ ਆ, ਫਰਕ ਆ, ਫਰਕ ਹੈਗਾ, ਇਹ ਗੱਲ ਹੈਗੀ ਆ।
ਹਾਂ।
ਕਿਉਂਕਿ ਵੇਖੋ ਸੰਦੀਪ ਜੀ, ਇੱਕ ਹੋਰ ਗੱਲ ਆ, ਉੱਥੋਂ ਵੀ ਜਾ ਕੇ ਨਾ ਚੁੱਕ ਕੇ ਨਿਗਾਹ ਕੱਢ ਕੇ ਚੁਣ ਕੇ ਲਿਆਉਣੀ ਆ ਆਹ ਚੀਜ਼, ਐਵੇਂ ਥੋੜ੍ਹਾ ਵੀ ਬਸ ਤੁਸੀਂ ਜਾਓ ਤੇ ਫੜ ਕੇ ਤੁਰੇ ਆਓ, ਉਹ ਕੰਮ ਨਹੀਂ ਬਣਦਾ।
ਹੂੰ, ਚੁਣ ਕੇ ਲੈ ਜਾਂਦੀ ਆ। ਬਿਲਕੁਲ, ਨਾ ਨਾ ਕੋਈ ਨਹੀਂ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਚਲੋ ਅਸੀਂ ਵੀ ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਜਾਂਦੇ ਹਾਂ ਵੀ ਮਾਲਕ ਚੰਗਾ ਕਰੇ, ਚੰਗਾ ਅਗਲੇ ਨੂੰ ਜਾਊਗਾ, ਸਾਡੀ ਸੋਭਾ ਹੁੰਦੀ ਮੇਰਾ ਭਰਾ।
ਬਸ ਜੀ, ਬਿਲਕੁਲ। ਹਾਂਜੀ,
ਮੈਨੂੰ ਇਹੋ ਖੁਸ਼ੀ ਹੁੰਦੀ ਹੈ ਵੀ ਸਾਨੂੰ ਕੋਈ ਲਾਂਭਾ ਨਾ ਦੇਵੇ, ਠੀਕ ਹੈ ਨਾ।
ਲਾਂਭਾ ਨਾ ਦੇ, ਬਿਲਕੁਲ ਬਿਲਕੁਲ।
ਵੇਖੋ ਇਹ ਸਾਡੇ ਮੈਂ ਵੀਡੀਓ ਦੇ ਮਾਧਿਅਮ ਰਾਹੀਂ ਨਾ ਹਰ ਵਾਰੀ ਕਹਿਣਾ ਵੀ ਵੀਰ ਸਾਡੇ ਘਰ ਦੀਆਂ ਨਹੀਂ ਹੈਗੀਆਂ, ਜਾਂ ਤਾਂ ਹਾਂ ਇਹਨਾਂ ਦੇ ਸੂਏ ਚੋਏ ਆ, ਜਾਂ ਅਸੀਂ ਇਹਨਾਂ ਦੇ ਬੜੇ ਵੀ ਕੋਈ ਦੋ ਮਹੀਨੇ ਰੱਖਣੇ ਆ ਕੋਲ, ਸਾਨੂੰ ਇਹਨਾਂ ਦਾ ਪਤਾ ਰਹਿੰਦਾ।
ਹੂੰ ਹੂੰ, ਬਿਲਕੁਲ।
ਸਾਨੂੰ ਇਹਨਾਂ ਬਾਰੇ ਕੋਈ ਐਡਾ ਪਤਾ ਹੀ ਨਹੀਂ, ਨੌਲੇਜ ਨਹੀਂ ਹੁੰਦੀ, ਸਾਨੂੰ ਇੱਕ ਅੱਧਾ ਦਿਨ ਹੀ ਰਹਿੰਦੀਆਂ ਨੇ, ਅਜੇ ਮਾੜਾ ਸੈੱਟ ਹੋਣ ਲੱਗਦੀਆਂ ਗਾਂਹ ਨਿਕਲ।
ਹੂੰ, ਬਸ ਜੀ ਬਸ।
ਇਸ ਕਰਕੇ ਤੁਸੀਂ ਜਿਹੜਾ ਭੈਣ ਭਰਾ ਲੈਂਦਾ ਉਹ ਤਸੱਲੀ ਕਰ ਲਿਆ ਕਰੋ ਆ। ਤੇ ਕਰੀਏ ਸ਼ੁਰੂ ਜੀ?
ਹਾਂਜੀ, ਅੱਜ ਫਿਰ ਚਾਰ ਹੀ ਹੈ ਜੀ, ਇਹ ਵੱਧ ਸੀ ਉਹ ਲੈ ਵੀ ਗਏ।
ਹਾਂਜੀ, ਚਾਰ ਝੋਟੀਆਂ ਆਹ ਨਹੀਂ, ਇੱਕ ਉਹ ਵੀ ਉਹ ਬਾਹਰ ਬੱਧੀ ਉਹ ਵੀ ਵੇਚੀ ਆ, ਤੇ ਚੱਲ ਰੱਖੀਆਂ ਸੀ, ਮੈਂ ਅੱਜ ਵੀਡੀਓ ਜ਼ਰੂਰ ਬਣਾਉਣੀ ਆ।
ਬਿਲਕੁਲ ਜੀ।
ਇਹ ਸੰਦੀਪ ਜੀ ਦੂਜਾ ਸੂਆ ਝੋਟੀ ਆ, ਤੇ ਇਸ ਵੇਲੇ ਨਾ ਸਹੀ ਦੁੱਧ ਜਿਹੜਾ ਮੈਂ ਚੋ ਕੇ ਲੈ ਕੇ ਆਇਆ ਉਹ ਆ ਚੌਦਾਂ ਸਹੀ ਜਿਹੜਾ, ਪਰ ਅਸੀਂ ਵੀਡੀਓ ਦੇ ਉੱਤੇ ਤੇਰਾਂ ਦੀ ਗਰੰਟੀ।
ਹਾਂਜੀ। ਅੱਛਾ, ਚੋਰਾ ਕਿਲੋ, ਠੀਕ ਆ। ਤੇਰਾਂ ਦੀ
ਹਾਂ, ਤੇ ਆਹ ਵੇਖੋ ਆਂਦੇ ਹੁੰਦੇ ਨਾ, ਆਹ ਵੇਖੋ ਬਰੀਕ ਹੈਂ ਆਹ ਪੂਰੀ ਹੈ ਤੇ ਬਰੀਕ ਬਰੂਕ ਬੜੀ ਆ।
ਪੂਰਾ ਵਾਲਾ ਪੈਂਦਾ ਜੀ, ਪੂਰਾ ਵਾਲਾ ਮੁੜਦੀ ਪੂਰੀ। ਤੇ ਨਾਲੇ ਵੇਖ ਲਓ ਵੱਡੀ ਝੋਟੀ ਆ, ਸਿੰਗਲ ਹੱਡੀ।
ਆਹ ਵੇਖੋ ਮੇਰਾ ਵੀਰ ਥਣ ਥੁਣ ਬੜਾ ਚੰਗਾ ਲੱਗਾ।
ਵੇਖੋ ਦਹਾ ਗੁਰੇ ਕਰਨ ਚੰਗੀ ਤਰ੍ਹਾਂ।
ਆਹ ਵੇਖੋ ਬੜੀ ਬਰੀਕ ਬਰੂਕ ਜੀ ਆ, ਮਗਰ ਵੀਰ ਕੱਟੇ ਇਹਨਾਂ ਦੋਨਾਂ ਦੇ, ਉਹ ਵੀ ਤਿੰਨਾਂ ਦੇ ਕੱਟੇ, ਇੱਕ ਬਾਹਰ ਸੀ ਉਹਦੀ ਕੱਟੀ ਤੇ ਉਹ ਪਰੇ ਆ ਉਹਦੀ ਕੱਟੀ।
ਆ ਵੇਖੋ ਕਟਾ ਕੱਟੀ ਜੀ, ਬਸ ਠੀਕ ਆ।
ਹਾਂ,
ਲਓ ਜੀ ਵਿਖਾਓ ਫਿਰ। ਲਓ ਜੀ ਵੇਖਣ ਕਰਾਂ ਜੀ।
ਕੱਟਾ ਵੀ ਵਿਖਾਉਂਦੇ ਆ।
ਉਹ ਕੱਦ ਹੀ ਬੜਾ ਝੋਟੀ ਦਾ ਬਾਈ ਜੀ।
ਬੜੀ ਵੱਡੀ ਆ। ਆ ਵੇਖੋ, ਆ ਵੇਖੋ, ਹੁਣ ਕਹਿਣ ਵਾਲਾ ਕਹਿੰਦਾ ਨਾ ਮੋਢਿਆਂ ਤੇ ਸੌਖੀਆਂ ਨਹੀਂ ਆਉਂਦੀਆਂ।
ਹਾਂ, ਵੱਡੀ ਝੋਟੀ ਆ ਵੇਖੋ। ਨਾ ਨਾ ਐਵੇਂ ਨਹੀਂ ਹੁੰਦੀ ਮੋਢਿਆਂ ਦੇ ਜੀ।
ਹਾਂ,
ਲੋ ਜੀ, ਵਿਖਾਓ ਕਰਾ ਦੇ।
ਚਵਾਈ ਬੜੀ ਟੌਪ ਪਰ
ਠੀਕ ਹੈ ਜੀ,
ਆ ਵੇਖੋ।
ਬਸ ਠੀਕ। ਲੋ ਜੀ, ਫਿਰ ਲੇਡੀ ਕੀਤੀ ਹੋਣੀ ਬਾਈ ਜੀ ਪਿੱਛੋਂ ਆ ਹਨਾ ਜੀ।
ਨਹੀਂ, ਉਹ ਫਿਰ ਆਈਆਂ ਥਕਾਵਟ ਜੀ ਨਾ, ਸਵੇਰੇ ਥੱਕੀਆਂ ਆਈਆਂ, ਥਕਾਵਟ ਲਾ ਕੇ ਤੇ ਚਵਾਈ ਕੀਤੀ।
ਹਾਂਜੀ ਹਾਂ।
ਇੱਕ ਤੁਹਾਡਾ ਵੀ ਨਹੀਂ ਮੈਨੂੰ ਪੱਕਾ ਤੁਹਾਂ ਆਣਾ ਹੀ ਆਣਾ, ਕਈ ਵਾਰੀ ਹੋ ਜਾਂਦਾ ਮੌਕੇ ਤੇ ਆ ਕੇ ਤੇ ਕਹਾਣੀ ਬਦਲ ਜਾਂਦੀ ਹੁੰਦੀ ਹੈ।
ਹੂੰ ਅੱਗੇ ਆਣਾ ਹੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੈਨੂੰ ਫੋਨ ਆਇਆ ਉੱਥੋਂ ਗੁਰਦਾਸਪੁਰੋਂ, ਕਹਿੰਦੇ ਵੀਡੀਓ ਨਹੀਂ ਬਣਾਉਣ ਡਏ।
ਹਾਂਜੀ। ਹੂੰ
ਤੇ ਮੈਂ ਕਿਹਾ ਵੀ ਵੀਰ ਨੇ ਆਉਣਾ ਹੈਗਾ, ਜੇ ਆਇਆ ਤਾਂ ਕੋਈ ਬਣਾ ਦਿਆਂਗੇ ਅੱਜ।
ਹੂੰ ਬਿਲਕੁਲ ਜੀ,
ਮੈਂ ਕਹਿੰਦਾ ਵੀ ਗੱਲ ਨਹੀਂ ਹੋਈ, ਮੈਂ ਹੋਣ ਡਈ। ਆਹ ਵੇਖੋ ਤੁਸੀਂ, ਪੂਰਾ ਪੁੱਠਾ, ਸਿੰਗਲ ਹੱਡੀ, ਪੂਰੀ ਸਿੰਗਲ ਹੱਡੀ ਹੈ।
ਬਿਲਕੁਲ।
ਤੇ ਦੁੱਧ ਨਾ ਚਲੋ ਆਪਾਂ ਇੰਨਾ ਜ਼ਿਆਦਾ ਨਹੀਂ ਕਹਿੰਦੇ ਵੀ ਪੰਦਰਾਂ ਕਿਲੋ ਦੇ ਆਰਾਮ ਨਾਲ, ਤੇਰਾਂ ਕਿਲੋ ਦੋ ਟਾਈਮ ਕੋਈ ਤਸੱਲੀ, ਦੋ ਟਾਈਮ ਚੁਆਈ ਕਰਾ ਕੇ ਦੇਵਾਂਗੇ।
ਕਾਹਲੀ ਨਾ ਬਾਈ ਜੀ, ਝੋਟੀ ਦਿੱਤੀ ਹੈ। ਠੀਕ ਹੈ ਜੀ, ਬਸ ਠੀਕ ਹੈ।
ਤੇ ਰੇਟ ਜਿਹੜਾ ਨਾ ਲੋਕੀ ਕਹਿੰਦੇ ਵੀ ਸਾਡਾ ਸਟਾਲਾ ਖਰਾਬ ਹੋ ਗਿਆ, ਤੇ ਇਹ ਇੱਥੇ ਨਹੀਂ ਅਸੀਂ ਨਹੀਂ ਹੋਣ ਦਿੰਦੇ।
ਹੂੰ ਹਾਂ ਹਾਂ, ਇੱਥੇ ਨਹੀਂ ਖੜਾ। ਆ ਵੇਖ ਲਓ, ਆ ਆ ਵੇਖ ਲਓ।
ਆ ਵੇਖੋ, ਸਾਡੇ ਕੋਲ ਵਾਧੂ ਪਿਆ ਵਾ।
ਹਾਂਜੀ।
ਤੇ ਉੱਦਾਂ ਜਿੱਦਾਂ ਲੋਕ ਬਾਹਰ ਕਰਦੇ ਨੇ ਦੋ ਲੱਖ ਇੱਕ ਅੱਸੀ, ਉਹ ਕੰਮ ਸਾਡੇ ਕੋਲ ਨਹੀਂ।
ਹੂੰ
ਇੱਕ ਤੀਹ ਮੁੱਲ ਹੈ ਤੇ ਪੰਜ ਹੀ ਛੋੜ ਆ, ਸਵਾ ਦੀ।
ਸਵਾ ਨਾ ਚੜਾਲਾ ਸਹੀ ਹੈ ਬਈ, ਸੁੰਡੀ ਸੰਡੀ ਤੇ ਨਹੀਂ ਪਈ ਹੈ?
ਹਾਂ, ਕੱਲੇ ਪੰਦਰਾਂ ਕਿਲੋ ਵਾਲੀ। ਵੇਖੋ ਵੱਡੀ ਵੱਡੀ ਝੋਟੀ, ਪੂਰੀ ਫੁੱਲ ਸਾਈਜ਼।
ਚਟਾਲੇ ਸੁੰਡੀ ਤੇ ਨਹੀਂ ਪਈ?
ਨਾ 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 ਨਾ, ਸਾਡੇ ਨਹੀਂ ਪੈਂਦੀ ਵੀਰ, ਜੇ ਪਏ ਤੇ ਅਸੀਂ ਆਪਣੇ ਕਰ ਲੈਂਦੇ ਹੁੰਦੇ ਸਪਰੇਆਂ ਸਪਰੂਆਂ।
ਹੂੰ ਹਾਂ, ਸੈੱਟ ਹੈ ਬਸ ਜੀ।
ਤੇ ਆਹ ਝੋਟੀ ਆ, ਇਹ ਪਹਿਲਾ ਸੂਆ ਜੀ।
ਇਹ ਜੀ। ਹਾਂਜੀ
ਇਹ ਝੋਟੀ ਕੋਲ ਦੁੱਧ ਹੈਗਾ ਇਸ ਵੇਲੇ ਬਾਰਾਂ ਦੇ ਗੇੜ।
ਜੀ, ਝੋਟੀ ਨਸਲ ਕਿੰਨੀ ਵੇਲੇ ਉਦੋਂ ਉੱਪਰ ਜਾਂਦੀ ਆ।
ਹਾਂ, ਉਹਦੇ ਉੱਪਰ ਜਾਂਦੀ, ਬਾਰਾਂ ਦੇ ਗੇੜ 'ਚ ਦੁੱਧ ਆ ਤੇ ਮੈਨੂੰ ਆਸ ਇਹਦੀ ਵੀ ਚੌਦਾਂ ਦੀ ਆ।
ਹੂੰ ਚੌਦਾਂ ਦੀ ਆ ਵੇਖ, ਤਾਜ਼ੀਆਂ ਹੀ ਮਤਲਬ ਸਾਰੀਆਂ।
ਹਾਂ, ਬਾਕੀ ਇਹ ਵੀ ਤਾਜ਼ੀ ਸੂਈ। ਹਾਂ, ਇਹ ਹਫਤੇ ਹਫਤੇ ਦੀਆਂ ਸੂਈਆਂ।
ਹਾਂਜੀ, ਲਓ ਜੀ, ਇਹ ਵੀ ਦੇਖੋ ਜੀ, ਇਹਦੇ ਪੇਟ ਬੜਾ ਵੇਖੋ ਕਰਾ ਦੇ।
ਆਹ ਵੇਖੋ, ਆਹ
ਆ ਵੱਡੀਆਂ ਵੱਡੀਆਂ ਝੋਟੀਆਂ ਲੈ ਕੇ ਨਹੀਂ ਆ
ਬਾਕੀ ਚਵਾਈ ਨਾ ਜਿੱਦਾਂ ਗਾਵਾਂ ਦੀ ਨਹੀਂ ਹੁੰਦੀ, ਉਦਾਂ ਦੀ ਚਵਾਈ, ਮਜ਼ਾ ਆ ਜਾਂਦਾ ਚਵਾਈ।
ਬਸ। ਆ ਲਓ ਵੇਖੋ ਜੀ ਕਰਾਂ ਦੀ
ਇਹਦੀ ਪਿਛਾੜੀ ਵੇਖੋ ਕਿੱਡਾ ਦੀ ਪਿੱਠ ਹੈ।
ਸ਼ੀਸ਼ਿਆਂ ਨੂੰ ਚਮਕਦੀਆਂ ਝੋਟੀਆਂ ਕਿ ਨਹੀਂ ਭਾਜੀ?
ਹਾਂ,
ਫਿਰ ਵੱਡੀਆਂ ਝੋਟੀਆਂ ਲੈਣ ਤੇ ਤੁਹਾਨੂੰ ਪਤਾ ਰਕਮਾਂ ਲੱਗਦੀਆਂ ਜੀ, ਹਨਾ ਜੀ?
ਰਕਮਾਂ ਲੱਗ।
ਹਾਂ ਆ
ਮੈਂ ਨਾ ਸੰਦੀਪ ਕਈ ਵਾਰੀ ਕਹਿੰਦਾ ਵੀਡੀਓ 'ਚ ਭਈ ਅਸੀਂ ਜਾਂਦੇ ਆ ਨਾ ਉੱਧਰ ਮਾਲ ਲੈ ਕੇ ਆਏ ਤੇ ਸਾਨੂੰ ਹੌਲੀ ਜਿਹੀ ਨਾਲ ਕਮੈਂਟ ਕਰਨ ਵਾਲਾ ਕਹਿ ਦਿੰਦਾ ਉਹ ਰੇਟ ਜ਼ਿਆਦਾ।
ਹਾਂਜੀ ਹਾਂਜੀ, ਰੇਟ ਜ਼ਿਆਦਾ, ਸਹੀ ਸਹੀ ਗੱਲ ਹੈ ਜੀ।
ਉਹਨੂੰ ਬੰਦਾ ਪੁੱਛੇ ਵੀ ਜਿੱਥੇ ਘੱਟ ਮਿਲਦੀ ਆ ਨਾ, ਜਿੱਥੇ ਘੱਟ ਰੇਟ 'ਚ, ਸਾਨੂੰ ਉਹ ਮੁਲਕ ਦਾ ਨਾਂ ਦੱਸ ਦੇ ਤੇ ਅਸੀਂ ਬੱਸ ਫੜ ਕੇ ਉੱਥੇ ਆ ਜਾਂਦੇ ਭਰਾਵਾ।
ਹਾਂਜੀ। ਹੂੰ ਹੂੰ ਬਿਲਕੁਲ ਜੀ, ਉੱਥੇ ਸਹੀ ਸਹੀ ਆ।
ਅਸੀਂ ਬੱਸ ਫੜ ਕੇ ਉੱਥੇ ਚਲੇ ਜਾਣਾ, ਅਸੀਂ ਆਖਣਾ ਵੀ ਚੱਲ ਸਾਨੂੰ ਜਿੱਥੋਂ ਮਿਲਦੀ ਆ ਸਸਤੀਆਂ ਉੱਥੋਂ ਲੈ ਲਓ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਦੂਜੀ ਗੱਲ ਇਹ ਆ, ਸਾਡੇ ਲੋਕ ਹੀ ਸਾਨੂੰ ਡਏ ਖਰਾਬ ਕਰਨ। ਆਪਣੇ ਘਰ ਜੇ ਚੰਗੀ ਆ ਉਹਦਾ ਡੇਢ ਦੋ ਲੱਖ ਮੰਗਦੇ ਆ, ਸਾਡੇ ਕੋਲ ਆਉਣ ਤੇ ਸਾਡੇ ਕੋਲ ਆਣ ਕੇ ਤੇ ਸਾਡੇ ਕੋਲ ਪਤਾ ਕੀ ਐਕਸੈਪਟ ਕਰਦੇ ਆ, ਮੈਂ ਦੁੱਧ ਹੋਵੇ ਪੰਦਰਾਂ ਕਿਲੋ ਤੇ ਦਵੇ ਅਗਲਾ ਸੱਤਰ ਹਜ਼ਾਰ ਦੀ।
ਹੂੰ ਸੱਤਰ ਹਜ਼ਾਰ ਦੀ।
ਜੇ ਤੇ ਇਹ ਘਰਾਂ 'ਚ ਦਿੰਦੇ ਆ ਤੇ ਅਸੀਂ ਵੀ ਦੇ ਦਈਏ, ਅਸੀਂ ਤੇ ਇਹਨਾਂ ਕੋਲ ਲਿਆ ਕੇ ਦੇਣ ਡਏ ਆ।
ਬਿਲਕੁਲ ਜੀ, ਸਹੀ। ਨਾ ਨਾ, ਸਹੀ ਸਹੀ ਗੱਲ ਹੈ ਜੀ।
ਤੇ ਇਹ ਵੀ ਸੰਦੀਪ ਜੀ ਮੁੱਲ ਇਹਦਾ ਵੀ ਹੈਰਾਨ ਹੀ ਕਰਾਂਗੇ, ਕੋਈ ਵੱਡਾ ਮੁੱਲ ਨਹੀਂਗਾ, ਕਹਿਣ ਵਾਲਾ ਆਖੂਗਾ, ਪਰ ਇਦਾਂ ਦੀ ਕੱਟੀ ਲਿਆ ਕੇ ਇੰਨੀ ਪੁੱਠੇ ਦੀ ਵੇਖ ਆ ਮੇਰਾ ਵੀ ਵਿਖਾ ਕੱਟੀ ਪਿਛਾੜੀ ਪਛੂੜੀ ਵੇਖ ਤੇ ਪਿਓਰ ਓਰੀਜਨਲ।
ਹੂੰ ਨਹੀਂ ਨਹੀਂ ਨਹੀਂ,
ਹਾਂ, ਕਾਲੀ ਇਹ ਆਪਾਂ ਕੱਟੀ ਦੇ ਦਾਂਗੇ ਬਸ, ਹਾਂ ਤੇ ਨਾ ਇੱਕ ਪੰਦਰਾਂ ਦੀ।
ਇੱਕ ਪੰਦਰਾਂ। ਚਲੋ ਠੀਕ ਆ, ਠੀਕ ਆ, ਆਉਣ ਦਿਓ।
ਵੇਖੋ ਕੱਟੀਆਂ ਵੀ ਮੁੱਲ ਆਖਣ ਵਾਲਾ ਕਹਿ ਦਿੰਦਾ। ਇਹਦੇ ਕੋਲ ਇਹਦੇ ਕੋਲ ਵੀ ਸੰਦੀਪ ਜੀ ਆ ਵੀ ਤੋਹਫੇ ਕੋਲ ਦੁੱਧ ਹੈਗਾ ਵਾ, ਮੰਨ ਕੇ ਚਲੋ ਵੀ ਗਿਆਰਾਂ, ਪਰ ਦਸ ਕਿਲੋ ਦੀ ਗਰੰਟੀ ਇਹਦੀ ਵੀ ਦੇਵਾਂਗੇ ਅੱਜ।
ਨਹੀਂ ਵੱਡੀਆਂ ਝੋਟੀਆਂ ਬਾਈ ਜੀ, ਹੁਣ ਵੇਖੋ ਇਦੋਂ ਉੱਪਰ ਤੁਹਾਨੂੰ ਕੀ ਹੋਣਾ ਦੱਸੋ। ਹਾਂ ਅੱਛਾ,
ਇਹ ਵੀ ਆ ਪਹਿਲਾ ਚਾਰ ਦੰਦ, ਇਹ ਚਾਰ ਦੰਦ।
ਪਹਿਲਾ ਪਹਿਲਾ ਸੂਆ ਜੀ, ਪਹਿਲਾ ਸੂਆ, ਚਾਰ ਦੇ ਝੋਟੀ।
ਤੇ ਦੂਜਾ ਇਹ ਆ ਦੁੱਧ ਵੀ ਹੈਗਾ, ਲੇਵਾ ਵੀ ਬਹੁਤ ਵਧੀਆ, ਦੂਜਾ ਤਾਜੀ ਹੈ, ਬਿਲਕੁਲ ਬਿਲਕੁਲ ਤਾਜੀ ਹੈ।
ਹਾਂਜੀ। ਹੂੰ ਤਾਜੀ, ਬਿਲਕੁਲ ਬਿਲਕੁਲ ਤਾਜੀ।
ਹਾਂ,
ਲਓ ਜੀ ਵੇਖੋ ਕਰਾਂ ਦੀ ਇਹ ਵੀ, ਪਰ ਇੱਕ ਗੱਲ ਬਾਈ ਜੀ, ਝੋਟੀਆਂ ਨਹੀਂ ਸਾਰੀਆਂ ਵੱਡੀਆਂ, ਉੱਚੀ ਕੱਢਦੇ ਜਾਏਗੀ ਹੈ ਨੀ।
ਜਿਹੜੀਆਂ ਸਾਂਭੇਗਾ ਉਹਨੇ ਦੁੱਧ ਚੋਣਾ। ਵੱਡੀਆਂ ਵੱਡੀਆਂ ਫੁੱਲ ਸਾਈਜ਼, Full size.
ਹੂੰ ਲਓ ਜੀ ਪਹਿਲੀ ਝੋਟੀ ਚਾਰ ਦੇ ਮੂੰਹੋਂ ਤੇ ਵੇਖੋ ਕਰਾਂ।
ਉਹਦਾ ਬੁਆ ਇੱਕ ਤੇ
ਇਹ ਗਰਸਿੰਦਰ ਸਿੰਘ ਹੈ ਕੋਈ ਮਾਲੀ ਆਵੇ, ਇਹ ਮਾੜੀ ਮੋਟੀ ਗੱਲ ਥੋੜਾ ਤੇ ਵੀ ਹੱਥ ਪੈਣਾ ਕਿ ਨਹੀਂ ਜੀ?
ਹਾਂ, ਉਹ ਵਾਹਿਗੁਰੂ ਦੀ ਕਿਰਪਾ। ਵੇਖੋ ਸੰਦੀਪ ਜੀ, ਸਧਾਈ ਸਧਾਈ ਕਿੰਨੀ ਕੱਟੀ, ਚਾਰ ਦੰਦ ਮੂੰਹ,
ਇਹ ਠੀਕ ਹੈ ਜੀ,
ਵੱਡੀ ਫੁੱਲ ਸਾਈਜ਼ ਤੇ ਲੇਵਾ ਵੇਖੋ ਕਿੱਦਾਂ ਜਿੱਦਾਂ ਭਲਵਾਨ ਕਰਦੇ ਆ ਨਾ
ਇਹੀ ਪ੍ਰਮਾਣ ਹੈ ਜੀ।
ਭਲਵਾਨ ਹਨਾ। ਇਹ ਆਪਾਂ ਦੇ ਦਾਂਗੇ ਇੱਕ ਪੰਜ ਦੀ।
ਇੱਕ ਪੰਜ ਦੀ ਵੇਖੋ ਰੇਟ।
ਹਾਂ, ਦੁੱਧ ਵਾਲੀ। ਹੁਣ ਇਹਦੋਂ ਮੁਫਤ ਕੋਈ ਲਿਆ ਕੇ ਦੱਸੇ, ਕਹਿਣ ਵਾਲਾ ਕਹਿ ਹਟਦਾ ਵਾ।
ਹਾਂ ਇੱਧਰ ਨਹੀਂ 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 ਨਹੀਂ, ਵੇਖੋ ਇੱਕ ਪੰਜ ਦੀ ਰੇਟ ਵੇਖੋ ਬਾਈ ਦਾ ਹੋਣਾ।
ਤੇ ਵੇਖੋ ਕੱਟੀ ਤੇ ਪੱਥਰ ਵਰਗੀ ਆ ਪੂਰੀ ਐ, ਵੇਖੋ ਜਾਨ
ਬਸ ਠੀਕ ਆ। ਹਾਂ ਆ ਆ ਵਿਖਾਓ ਜੀ ਮਾੜਾ ਜਿਹਾ।
ਥੱਲੋਂ ਵਿਖਾ ਲਓ ਇਹਨੂੰ ਲੇਵਾ ਲੂਵਾ। ਬਾਕੀ ਨਾ ਜੋ ਵੀਰ ਮੈਂ ਮੰਗਿਆ ਨਾ, ਮੈਂ ਲੈਣਾ ਇਹੋ ਹੀ ਹੈ।
ਹੂੰ ਬਿਲਕੁਲ, ਹਾਂ ਸਹੀ ਗੱਲ ਹੈ ਜੀ।
ਹਾਂ, ਬਹੁਤਾ ਲੰਮਾ ਚੌੜਾ ਨਹੀਂ ਵੇਖ ਹੈ ਕਿ ਨਹੀਂ, ਜਿੱਦਾਂ ਬਾਜ਼ਾਰ ਤੇ ਛੱਡੀ ਹੁੰਦੀ ਇਦਾਂ ਬਣਦੀ ਆ ਦੋਵੇਂ ਵੇਲੇ।
ਨਹੀਂ ਨਹੀਂ ਬਿਲਕੁਲ ਬਾਜ਼ਾਰ ਬਿਲਕੁਲ। ਹੂੰ
ਦੁੱਧ ਗਿਆਰਾਂ ਵਾ, ਦਸ ਕਿਲੋ ਦੀ ਗਰੰਟੀ ਦੇ ਦਿਆਂ।
ਇਹ ਵੀ ਪਹਿਲਾਂ ਸੂਆ ਹੈ ਜੀ।
ਆਹ ਦੋ ਦੰਦ, ਹਾਂ ਇਹ ਦੋ ਦੰਦ ਕੱਟੀ ਆ ਤੇ ਕੱਦ ਪੂਰਾ ਫੁੱਲ ਸਾਈਜ਼।
ਅੱਛਾ ਲੋ ਕੱਦ ਵੇਖੋ ਕਿੱਡਾ ਹੈ।
ਇਹ ਸੂਈ ਆ ਸੰਦੀਪ ਜੀ ਇੱਕ ਦੋ ਦਿਨ ਦੀ, ਅਜੇ ਬੋਲਾ ਜੇ, ਐਵੇਂ ਝੂਠ ਮਾਰ ਛੜੀਏ।
ਹਾਂਜੀ। ਅੱਛਾ।
ਇਹਦੇ ਥੱਲੇ ਬਾਰਾਂ ਜੇ ਦਸ ਜੇ, ਉਹ ਗੱਲ ਹੈ ਨਹੀਂ ਜੇ। ਅਜੇ ਸਟਾਰਟ ਹੋਈ ਜੇ, ਖਾਲੀ ਕਰਨ ਤੋਂ ਬਾਅਦ ਮਤਲਬ ਕਹਿ ਲਓ ਵੀ ਅੱਠ ਇੱਥੋਂ ਹੋਈ ਸਟਾਰਟ ਅੱਠ ਕਿਲੋ।
ਹੂੰ ਅੱਛਾ, ਅੱਠ ਕਿਲੋ ਤੋਂ ਤੇ ਝੋਟੇ ਤੋਂ ਆਰਾਮ ਨਾਲ ਮੈਂ ਕਰ ਜਾਣਾ ਜੀ।
ਹਾਂ ਵੀਰ, ਆਹ ਵੇਖੋ ਨਾ ਬਰੀਕੀ ਕਿੱਦਾਂ ਵਾ, ਜਿੱਦਾਂ ਗੰਢੇ ਦੀ ਹੁੰਦੀ ਨਾ ਪਿਆਜ਼ ਵਾਲਾ ਛਿੱਕਲ ਕਹਿੰਦੇ ਹੁੰਦੇ ਨਾ ਛਿੱਲੜ, ਉਹ ਚੀਜ਼ ਆ।
ਹਾਂ ਅਜੇ ਪਰਵਾਹ ਹੀ ਕੋਈ ਨਹੀਂ। ਹੂੰ ਹਾਂ ਤੇ ਰੰਗ ਵੇਖੋ ਝੋਟੀ ਦਾ,
ਰੰਗ ਰੁੰਗ ਬਹੁਤ ਚੰਗਾ, ਮਗਰ ਇਹਦੇ ਕੱਟੀ ਆ।
ਕੱਟੀ ਮਗਰ ਲਓ, ਲਾਸਟ ਪੀਸ ਦੇ ਮਗਰ ਕੱਟੀ,
ਹਾਂ, ਇਹ ਆਪ ਵੀ ਕੱਟੀ ਤੇ ਮਗਰ ਵੀ ਕੱਟੀ। ਉਹ ਜਿੱਦਾਂ ਕਹਿੰਦੇ ਆ ਨਾ ਤੁਸੀਂ ਡਬਲ ਫਾਇਦਾ, ਉਹ ਅੱਜ ਹੈ ਡਬਲ ਫਾਇਦਾ ਆਫਰ ਹੋਇਆ ਪਿਆ,
ਡਬਲ ਫਾਇਦਾ। ਇਹ ਡਬਲ ਫਾਇਦਾ ਹੀ ਹੈ ਕਿ ਨਹੀਂ ਜੀ? ਹਾਂ ਇਹ ਕੱਟਾ ਇੱਕ ਫ੍ਰੀ।
ਇੱਕ ਨਾ ਇੱਕ ਫ੍ਰੀ।
ਫ੍ਰੀ ਵਾਲਾ ਕੰਮ ਆ। ਇਹ ਵੀ ਕੱਟੀ ਹੈ ਜੀ।
ਤੋਰੋ ਜੀ ਤੋਰੋ ਨੂੰ ਵੀ ਕਰਾਂਗੇ। ਲਓ ਵੇਖੋ
ਆਹ ਵੇਖੋ ਸਿਧਾਈ ਸਿੱਧੀ ਬੜੀ ਸਿੱਧੀ ਗੱਟ ਰੱਖੀ, ਥਾਣ ਬੜਾ ਚੁਆਈ ਬੜੀ, ਫਿਰ ਕੋਈ ਔਲ ਨਹੀਂ ਚੱਲਣੀ ਬਾਤ ਨਹੀਂ, ਔਲ ਨਹੀਂ ਕੀਤੀ ਕਿਤੇ ਮਾਸਾ ਜਿੰਨਾ ਵੀ, ਕਿਤੇ ਗਾਂਹ ਪਿਛਾਂ ਪੈਰ ਨਹੀਂ ਰੱਖਦੀ।
ਬੜੀ ਹੈ ਜੀ। ਹਾਂਜੀ ਚਲੋ ਜੀ, ਪਰ ਇੱਕ ਗੱਲ ਆ ਬਾਈ, ਫਿਰ ਝੋ- ਝੋਟੀਆਂ ਚਾਰ ਪੰਜ ਹੀ ਲੈ ਗਏ ਯਾਰ, ਜਿੰਨੀਆਂ ਹੈਗਾ ਪੜ ਜਾਂਦਾ ਹਨਾ ਜੀ।
ਕੋਈ ਇੰਨੇ ਕੀ ਪਤਾ ਗੱਲ ਕੀ ਆ, ਮਾਲ ਸਾਂਭਿਆ ਨਾ ਕਿ ਫਿਰ ਲਿਆ ਕੇ ਤੇ ਕੁਰਸੀ ਮਾਰ ਕੇ।
ਹਾਂ ਹਾਂ। ਨਾ ਨਾ, ਉਹਦਾ ਕੀ ਫਾਇਦਾ ਜੀ, ਐਵੇਂ ਗੜ ਮਾਰ ਕੇ ਬਹਿ ਜੀ, ਕਿ ਨਹੀਂ?
ਹਾਂ, ਅਸਲੀਅਤ ਗੱਲ ਦੱਸੀ ਤੁਹਾਨੂੰ।
ਹੂੰ
ਵੇਖੋ, ਵਪਾਰ ਹੁਣ ਕਰਦੇ ਸਾਰੇ।
ਹੂੰ।
ਮੈਂ ਨਾ ਇੱਕ ਬੰਦਾ ਆਇਆ ਮੇਰੇ ਕੋਲ ਵਪਾਰ ਦੀ ਲਾਈਨ ਦਾ ਹੀ ਆਪਣਾ, ਉਹ ਆਣ ਕੇ ਮੈਨੂੰ ਕਹਿੰਦਾ ਵੀ ਵੀਰ ਜਾਚ ਸਿੱਖਣੀ ਵਪਾਰ ਦੀ, ਵਪਾਰ ਦੀ ਜਾਚ ਸਿੱਖਣੀ ਤੇ ਮੈਨੂੰ ਨਾਲ ਰੱਖ।
ਅੱਛਾ, ਵਪਾਰ ਦੀ। ਹੂੰ।
ਉਦੋਂ ਡੈਡੀ ਠੀਕ ਠਾਕ ਸੀ, ਤੇ ਡੈਡੀ ਆਂਦੇ ਵੀ ਕਾਕਾ ਗੱਲ ਸੁਣ, ਮੋਟਰਸਾਈਕਲ ਕੱਢ ਤੇ ਬਾਹਰ ਫਿਰ, ਤੈਨੂੰ ਲੋਕਾਂ ਨੇ ਸਿਖਾ ਦੇਣੀ ਹੈ, ਲੋਕਾਂ ਨੇ ਜਾਚ ਸਿਖਾ ਦੇਣੀ, ਅਸੀਂ ਨਹੀਂ ਕਹਿੰਦਾ ਸਿਖਾਉਣੀ, ਤੈਨੂੰ ਲੋਕਾਂ ਨੇ ਸਿਖਾ ਦੇਣੀ।
ਹਾਂਜੀ। ਹੂੰ ਹੂੰ। ਆ ਲੋੜ ਨਹੀਂ ਸੀ। ਨਾ। ਹਾਂ
ਮਤਲਬ ਮੇਰਾ ਇਹ ਕਹਿਣ ਦਾ ਭਈ ਜੇ ਲਿਆ ਕੇ ਪਿੱਛੇ ਪੈਸੇ ਦੇਣ ਵਾਲੇ ਨੇ, ਉਹ ਰੋਣ ਡਏ ਨੇ ਵੀ ਪੈਸੇ ਲੈਣੇ ਆ, ਫਿਰ ਅਸੀਂ ਲੁਕਦੇ ਫਿਰਨਾ ਵਾ, ਉਹ ਕਿੱਤੇ 'ਚ ਕੀ ਫਾਇਦਾ?
ਹਾਂ। ਨਾ ਨਾ ਨਾ।
ਆਹ ਕੋਲ ਜਿੰਨੇ ਹੁੰਦੇ ਆ ਦਈ ਦੇ, ਅਗਲਾ ਆਵਾਜ਼ ਮਾਰ ਕੇ ਚੀਜ਼ ਦਿੰਦਾ, ਗਾਂਹ ਅੱਗੋਂ ਫੇਰ ਨਗਦ ਲੈ ਲੈਣੇ, ਫੇਰ ਕੰਮ ਚੱਲਦਾ ਰਹਿੰਦਾ। ਇਹ ਚੀਜ਼ ਦਾ ਮੁੱਲ।
ਹੈ ਵਾਕਈ ਗੱਲ ਸਹੀ ਹੈ।
ਹਾਂ, ਅਸੀਂ ਰੋਣ ਨਹੀਂ ਬੰਦਾ ਨਹੀਂ, ਜਿੰਨਾ ਚਿਰ ਜ਼ਿੰਦਗੀ ਹੈ ਨਾ, ਉਹ ਸੱਚੇ ਪਾਤਸ਼ਾਹ ਦੀ ਕਿਰਪਾ।
ਹਾਂਜੀ ਹਾਂਜੀ।
ਮੈਂ ਇਹ ਗੱਲ ਮੈਂ ਫੋਨ ਦੇ ਉੱਤੇ ਤੁਹਾਡੇ ਆ ਵੀਡੀਓ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਾਂਗਾ ਵੀ ਜਿੰਨਾ ਚਿਰ ਸੱਚਾ ਤੇ ਸੁੱਚਾ ਹੋਊਗਾ, ਸਹੀ ਆਪਾਂ ਬਾਜ਼ਾਰ ਆਪਣਾ ਬਣਾ ਕੇ ਰੱਖਾਂਗੇ, ਓਨਾ ਚਿਰ ਕਰਾਂਗੇ, ਨਹੀਂ ਤਾਂ ਸਤਿ ਸ਼੍ਰੀ ਅਕਾਲ ਕਰਦਾ।
ਹੂੰ ਹੂੰ।
ਟੈਨਸ਼ਨ ਲੈ ਕੇ ਨਾ ਮੈਂ ਸੌਣਾ ਨਾ ਮੈਂ ਕੁਛ ਕਰਨਾ, ਫਿਰ ਫਾਇਦਾ ਕੀ ਹੈ ਕਿ ਨਹੀਂ?
ਨਾ, ਉਹਦਾ ਫਾਇਦਾ ਹੀ ਨਹੀਂ ਜੀ। ਨਾ, ਉਹਦਾ ਕੀ ਫਾਇਦਾ ਭਾਜੀ।
ਇਹ ਕਰਕੇ ਨਾ ਵਧੀਆ ਤਰੀਕੇ ਨਾਲ ਹਰ ਬੰਦੇ ਨੂੰ ਮੈਂ ਇਹ ਗੱਲ ਆ ਨਾ, ਭਰਾਵਾ ਕਿਲੋ ਘੱਟਦਾ ਚਲਾ।
ਹਾਂ, ਬਿਲਕੁਲ।
ਆ ਪਰਸੋਂ ਚੌਥ ਜੇ ਮੈਂ ਝੋਟੀ ਭੇਜੀ ਇੱਕ, ਤੁਹਾਡੇ ਵੀਡੀਓ ਤੇ ਗਈ ਆ ਰਟੌਲ ਤਰਨ ਤਾਰਨ, ਤੇ ਮੈਂ ਉਹਨੂੰ ਵੀਰ ਨੂੰ ਕਿਹਾ ਸੀ, ਮੈਂ ਕਿਹਾ ਵੀ ਧਾਰ ਮਾਰਨੀ ਮਾਰ, ਨੌ ਕਿਲੋ ਦੁੱਧ ਅੱਠ ਕਰਕੇ ਲੈ ਕੇ ਜਾ, ਤੇ ਅੱਠ ਤੇ ਵੀ ਗਾ- ਸਾਡਾ ਸੌਦਾ ਤੇ ਹੋ ਗਿਆ, ਲੈ ਕੇ ਵੀ ਅਗਲਾ ਗਿਆ।
ਤਰਨ ਤਰਨ ਕੋ। ਹੂੰ। ਬਿਲਕੁਲ, ਹਾਂਜੀ ਹਾਂਜੀ।
ਤੇ ਗੱਲ ਏਦਾਂ ਵਾ, ਵਿਕਣਾ ਹੁੰਦਾ ਵਿਕ ਹੀ ਜਾਂਦਾ ਜਦੋਂ ਸੋਲਾਂ ਕਿਲੋ ਅਠਾਰਾਂ ਕਿਲੋ ਵੀਰ, ਉਹ ਫਿਰ ਇਹ ਲੋਕ ਹੀ ਸਮਝ ਜਾਣ, ਇਹ ਆਪ ਹੀ ਸਮਝਣ ਵੀ ਉਹ ਕੀ ਹੁੰਦਾ।
ਔਖਾ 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 ਹੈ। ਬਿਲਕੁਲ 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 ਬਿਲਕੁਲ।
ਬਾਕੀ ਤਸੱਲੀ ਕਰ ਲਿਓ ਕਰੋ, ਮੈਂ ਬਾਰ-ਬਾਰ ਇਹ ਆਨਾ ਹਰ ਬੰਦਾ ਤਸੱਲੀ ਕਰੇ।
ਬਿਲਕੁਲ। ਬਿਲਕੁਲ।
ਤੇ ਇੰਨੀਆਂ ਬੇਨਤੀਆਂ ਨੇ। ਬਾਕੀ ਨੰਬਰ ਸਕਰੀਨ ਤੇ ਚੱਲਣ ਡਿਆ, ਤੇ ਜਿਹੜਾ ਉਹ ਫੋਨ ਤੇ ਫੋਨ ਕਰ ਲਏ ਤੇ ਆਪਾਂ ਆਪਣਾ ਐਡਰੈਸ ਵੀ ਦੇ ਦਾਂਗੇ ਜੀ, ਜ਼ਿਲ੍ਹਾ ਗੁਰਦਾਸਪੁਰ, ਇਹ ਦੱਸਣਾ ਜ਼ਰੂਰੀ ਆ।
ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਮਿਰਜੇ ਕੀ ਕਾਦੀਆਂ।
ਕਰਦੀਆਂ ਜੀ। ਹਾਂਜੀ, ਚਲੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।